ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਹਰ ਬੁੱਧਵਾਰ ਦੀ ਤਰ੍ਹਾਂ ਇਸ ਬੁੱਧਵਾਰ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ, ਬੱਕਰਾ ਮੰਡੀ ਲੱਗ ਚੁੱਕੀ ਹੈ। ਸਵੇਰ ਦਾ ਟਾਈਮ ਆ। ਜਿਵੇਂ ਵੀ ਕੋਈ ਸੌਦੇ ਹੋਏ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਓ ਦੋਸਤੋ, ਦਿਖਾਉਣੇ ਆ ਤੁਹਾਨੂੰ ਪਹਿਲਾ ਸੌਦਾ।
ਫੇਰ ਵਧਾ ਦੀ ਆਖਰ ਮੁੱਲ ਦੱਸ ਦੇ।
ਰੇਟ ਦੱਸ ਦੇ ਕਿਹੜਾ।
ਮੂੰਹ ਦਾ ਤਾਂ ਖੀਰਾ ਹੀ ਆ, ਵੇਖੀ।
ਖੀਰਾ ਹੀ।
ਇਹਦਾ ਪੰਦਰਾਂ ਹਜ਼ਾਰ ਮੰਗਦਾ, ਇਹਦਾ ਸੱਤ ਹਜ਼ਾਰ।
ਉਰਲੇ ਦਾ ਪੰਦਰਾਂ ਹਜ਼ਾਰ ਤੇ ਪਰਲੇ ਦਾ ਸੱਤ ਹਜ਼ਾਰ। ਬੋਲ ਬਈ।
ਬੋਲ ਬਈ।
ਕਿੰਨੀਆਂ ਢੇਰੀਆਂ ਪਾਉਣੀਆਂ?
ਦੱਸ ਦੇ ਤੂੰ।
ਅਗਲੇ ਚੀਜ਼ ਆ ਯਾਰ, ਉਹਨਾਂ ਤਾਂ ਮੰਗ ਲੈ, ਤੂੰ ਦੱਸ ਵੀ
ਵੇਚਣ ਵਾਲੀ ਗੱਲ ਕਰ ਜੱਜੂ, ਜਿੰਨੇ ਦਾ ਵੇਚਣ ਵਾਲੀ ਗੱਲ ਕਰ, ਮੈਂ ਕੀ ਦੱਸਾਂ?
ਦੱਸ ਦੇ।
ਮੈਂ ਤੂੰ ਪੰਦਰਾਂ ਕਹਿਤਾ, ਮੈਂ ਕਿ ਤੂੰ ਪੰਜ ਹਜ਼ਾਰ ਲੈ ਲੈ।
ਪੰਜ ਰੁਪਏ ਲਾ ਦੇ।
ਨਾ ਨਾ।
ਸੌ ਸੌ ਦਾ ਬੋਲ ਖਿੱਚ ਕੇ ਕਰਦੇ ਕੰਮ ਕਰਾ।
ਫਿਰ ਜਾਇਜ਼ ਮੁੱਲ ਦੱਸ, ਫਿਰ ਮੈਂ ਕੀ
ਦੱਸ ਦੇ ਜਾਇਜ਼ ਹੀ ਆ, ਤੂੰ ਦੱਸ ਦੇ।
ਨਹੀਂ ਜੱਜੂ, ਜਾਇਜ਼ ਰਾਹ ਦੇ ਜੇ ਜਾਇਜ਼।
ਆ ਮੜਾ ਰਾਹ ਦੇ ਵੀ, ਹਾਂ ਵੀ ਇੱਥੇ ਦੇਣੀ।
ਦੱਸ ਤੂੰ ਇਹਨੂੰ।
ਜੋ- ਜੋੜਾ ਕਿੰਨੇ ਦੇਣਾ ਜਾਇਜ਼?
ਮੈਂ ਕੁਛ ਨਹੀਂ ਕਹਿਣਾ ਵੀ ਮੈਂ ਕੀ, ਮੈਂ ਤਾਂ ਪੰਜ ਹਜ਼ਾਰ ਕਿੰਨਾ ਫਿਰ ਜੇ ਪੰਦਰਾਂ ਮੰਗੇ।
ਚੱਲ ਕੋਈ ਨਹੀਂ ਆਇਆ ਤਾਂ ਦੋ ਹਜ਼ਾਰ ਆ ਦੇ ਤੂੰ, ਤੈਨੂੰ ਆਇਆ ਤਾਂ ਨਹੀਂ ਅੱਜ ਕਿਉਂ ਆਤਾ ਹੈਂ?
ਕੰਮ ਵਾਲੀ ਗੱਲ ਕਰੋ।
ਹਾਂ।
ਨਾ ਤਾਂ ਇਹ ਪੰਜ ਦਾ ਦੇਵੇ, ਨਾ ਤੂੰ ਇਹਨੂੰ ਪੰਦਰਾਂ ਦੇਵੇ, ਹਿਸਾਬ ਜਿਹੜਾ ਕਰੋ।
ਉਹ ਤਾਂ ਪਤਾ ਕੀ ਜ- ਯਾਰ, ਰੱਬ ਲੱਗਦੀ ਗੱਲ ਹੁੰਦੀ ਆ।
ਹਾਂ।
ਜਾਇਜ਼ ਹੀ ਦੱਸ ਕਰ।
ਮਾਝੀ ਮੂਜੀ ਦਾ ਹੋ ਜੇ ਤਾਂ ਠੀਕ ਆ।
ਕੱਲੇ ਕੱਲੇ ਦੱਸ ਯਾਰ, ਕੱਲੇ ਕੱਲੇ ਕਰ ਦੂੰ ਯਾਰ।
ਕੱਲੇ
ਜੋੜਾ ਨਾ ਕਰ।
ਇਹਨੇ ਕੱਲੇ ਕੱਲੇ ਦੇ ਹੀ।
ਰਾਹ ਪਾ ਦੇ ਯਾਰ ਗੱਲ ਬਾਈ ਵੀ ਇੰਨੇ ਦੇ ਛੱਡੂਗਾ।
ਨਵੇੜੋ ਪਰਾਂ ਕੰਮ।
ਗਿਆਰਾਂ ਹਜ਼ਾਰ ਦਾ ਦੇ ਦੇ।
ਬਸ ਗੱਲ ਨਹੀਂ।
ਬੋਲ ਬਈ, ਹੁਣ ਤੂੰ ਲਾ।
ਸਹੀ ਕੱਢ ਕਰਾ ਕਰਾ ਸਕਦਾ।
ਲੈ ਬਈ।
ਦੱਸ ਦੇ।
ਸੱਤ ਹਜ਼ਾਰ ਦੇਣੇ ਕੱਲੇ।
ਜਾਇਜ਼ ਹੀ ਲਾ।
ਹੋਰ ਕਰ ਲਈਏ।
ਪੌਣੀ ਦਾ ਟਾਈਮ ਹੈ ਜੱਜੂ, ਤੈਨੂੰ ਸਵੇਰੇ ਮੁੱਲ ਲੈ ਕੋ ਪੰਜ ਨਹੀਂ
ਜੈ ਜੀ।
ਹੁਣੀ ਵੀ ਕਿਸੇ ਹਿਸਾਬ ਸਰਨਾ ਹੁੰਦੀ ਆ।
ਸਾਫ ਥੋੜੀ ਲੈ ਹੈਗਾ।
ਤੈਨੂੰ ਵੀ ਪਤਾ ਕਿੰਨੇ ਦਾ ਹੈ।
ਦੋ ਦੋ ਸੌ ਹੋਰ ਪਾ ਦਿੰਨੇ ਯਾਰ, ਆ ਲੈ ਫੜ।
ਦੋ ਸੌ ਨਾਲ ਗੱਲ ਹੀ ਨਹੀਂ, ਸਿੱਧੇ ਹੀ ਪਾਉਣੇ ਪੈਣੇ।
ਕਿੰਨੇ ਬਾਈਏ?
ਕਹਿੰਦਾ ਮੰਗਣ ਤੇਰੀ ਚੀਜ਼ ਆ, ਭਾਵੇਂ ਵੀਹ ਮੰਗ
ਹੋਰ ਤੂੰ ਦੱਸ ਵੀ ਦੇ, ਮੈਂ ਰਾਹ ਤਾਂ ਦੇਣਾ ਵੀ ਇੱਥੇ ਦੇਣਾ, ਪਤਾ ਲੱਗੇ ਵੀ।
ਤੈਨੂੰ ਪਤਾ ਤੈਨੂੰ ਕੱਚਾ ਰੇਟ ਲਾਇਆ।
ਹਾਂ ਕਿ ਨਾ ਕਰ, ਦੱਸ ਵੀ ਤੂੰ ਕਦ ਕਿੰਨੇ ਦੇਣਾ।
ਤੈਨੂੰ ਸ਼ੀਰੇ
ਦਸ ਹਜ਼ਾਰ ਦਾ ਦਊਂਗਾ ਯਾਰ, ਉਦੋਂ ਨਹੀਂ।
ਦਸ ਗੱਲ ਨਿਬੜ ਗਈ।
ਆਪਾਂ ਕਿੱਥੇ ਵੇਚਾਂਗੇ ਯਾਰ?
ਉਰੇ ਫੜਾ ਯਾਰ।
ਮਾਝੀ ਦਾ ਪਾ।
ਉਰੇ ਆ।
ਯਾਰ ਮਹਿੰਗਾ।
ਗੱਲ ਸੁਣ ਲੈ।
ਉਰੇ ਆ ਜਾ।
ਸੁਣ ਲੈ ਇੱਕ ਗੱਲ ਸੁਣ ਇੱਕ ਮਿੰਟ।
ਪਝੱਤਰ ਸੌ ਦਾ ਪਾ ਯਾਰ।
ਜਿਆਦੇ ਨਹੀਂ ਆ ਲੈ ਫੜਾ।
ਇੱਧਰ ਆ।
ਕਰਨੀ ਹੈ।
ਕਰ ਦਈਏ।
ਯਾਰ ਉਹ ਸੱਤ ਦੋ ਸੌ ਹੋਰ।
ਜੇ ਤੇਰਾ ਭਲਾ ਹੋਵੇ, ਦੋ ਸੌ ਨਹੀਂ, ਅਗਲੀ ਜ- ਲੈਣ ਦੇਣੀ ਕਰ ਦੇਣੇ ਆਪਾਂ ਤਾਂ, ਨਾ ਇਹਨੂੰ ਵੱਧ ਲਈਏ ਨਾ ਘੱਟ ਲਈਏ।
ਜੇ ਤੈਨੂੰ ਪੁੱਗਾ ਤੂੰ ਹਾਂ ਕਰਦੀ, ਨਹੀਂ ਤਾਂ ਗੱਲ
ਨਹੀਂ ਜਵਾਬ ਦੇ।
ਕੀ ਕਰਦੇ ਹੋ?
ਫੜ, ਦੋ ਸੌ ਘੱਟ ਅੱਠ ਦਾ ਹੋ ਗਿਆ ਹੁਣ।
ਚੱਕ ਬਈ।
ਪਹਿਲਾ ਸੌਦਾ ਹੋ ਗਿਆ।
ਕਿਉਂ ਸੂਤ ਹੋ ਗਿਆ ਕੰਮ?
ਨਹੀਂ ਠੀਕ ਆ ਫਿਰ।
ਮੈਂ ਮਾਝੀ ਦਾ ਤੱਕਦਾ ਸੀ, ਮੈਂ ਕਿਹਾ ਇੰਨੇ ਦਾ ਹੋਊਗਾ।
ਜੇ ਆਪਾਂ ਪਤਾ ਕੀ ਅਗਲੇ
ਆ ਜਾ ਹੁਣ ਬਾਹਰ ਖੜਾ ਤੂੰ ਵੀ।
ਪੁੱਛ ਕੇ ਉਹਨੂੰ ਉਹਨੂੰ ਪੁੱਛਿਆ।
ਹਾਂ, ਨਹੀਂ ਇਹਦੇ ਚ ਇਹ ਗੱਲ ਆ ਵੀ ਆਪਾਂ ਮਾਰੋ ਨਾ।
ਨਹੀਂ, ਅਗਲੇ ਅਗਲੇ ਦਾ ਅਗਲੇ ਦਾ ਵੀ ਗੱਲ ਨਹੀਂ ਘੁੱਟਣਾ ਯਾਰ।
ਸਹੀ ਆ, ਸਹੀ ਆ।
ਉਹਨੇ ਵੀ ਰੋਟੀ ਲੈਣੀ ਅੱਗੋਂ।
ਸਹੀ ਆ ਬਾਈ, ਸਹੀ ਆ।
ਆ ਵੀ ਚਾਹੀਦਾ ਹੈ, ਆ ਜਾ ਕੋਈ ਮੰਗ ਇਹਨੂੰ।
ਮੰਗ ਇਹ ਪਰ ਥੋੜਾ ਜਿਹਾ ਆਪਾਂ ਕੁਆਲਿਟੀ ਕਰਕੇ ਲਿਆ ਹੈਗਾ।
ਸਹੀ ਆ।
ਜਾਊਗਾ ਵਜਨ ਚ।
ਵਜਨ ਚ, ਵਜਨ ਚ।
ਹੈਗਾ, ਉਹਨਾਂ ਮੁੱਲ ਲਾ ਦੇਂਗੇ ਆਪਾਂ।
ਤੂੰ ਜਾਇਜ਼ ਲਾ ਫਿਰ। ਲਾ ਵਜਨ ਲਾ।
ਤੇਰੇ ਕੀ ਹੋ ਗਿਆ ਬਈ?
ਅਸੀਂ ਬਾਕੀ ਪੈਸੇ ਦੇ
ਤੇਰੇ ਬਾਕੀ ਪਈ ਰੱਬ ਲੈਣ ਦੇ ਵਿਚਾਰੇ।
ਇੱਥੇ ਬੰਦੇ ਖਾ ਲੈਂਦੇ।
ਅਸਰ ਦਾ ਤੇਰਾ ਜਾਊਗਾ ਇਹ ਸਿੱਧਾ।
ਹਾਂ, ਪੂਰੇ ਪੂਰੇ।
ਉਹ ਚੱਲ ਗਾਂ ਯਾਰ, ਇਹਦੀ ਕਿਸਮਤ ਆ।
ਪੂਰੀ ਗੁੱਟੀ ਦਾ।
ਹਾਂ।
ਉਹਦੀ ਕਿਸਮਤ ਆ ਯਾਰ।
ਉਹ ਬਾਈ ਪੈਸੇ
ਉਹਨੇ ਬਾਈ ਨੇ ਰਾਹ ਛੇਤੀ ਪਾਤਾ, ਗੱਲ ਸਹੀ ਚੜਾਤੀ ਸਿਰੇ ਉਹਨੇ।
ਫਿਰ ਐ ਲਾਈ ਦੇ ਹੁੰਦੀ ਅਗਲੇ ਨੂੰ।
ਛੀ ਦਿੱਤਾ।
ਛੋਟ ਕਰੇਗਾ ਸੌ ਹੁਣ?
ਉਹ ਨਹੀਂ, ਪਹਿਲਾਂ ਕਰਾਈਏ ਦੋ ਸੌ।
ਇਹ ਪਹਿਲੇ ਤੇਰੇ ਕਰਾਤਾ।
ਨਹੀਂ ਨਹੀਂ, ਦੋ ਸੌ ਛੋਟ ਪਹਿਲਾਂ ਕਰਾਈ ਹੈ, ਦਸ ਰੁਪਏ ਛੱਡ ਦੇ ਬਾਹਲਾ ਜਾਣਾ ਤਾਂ।
ਆ ਹੁਣ ਟੁੱਟੇ ਹਣੀ ਤਲਾਕ।
ਚੱਲ ਫਿਰ ਕੋਈ ਨਹੀਂ।
ਦੇ ਦੇ ਨਹੀਂ ਦਾ ਤੂੰ।
ਲਓ ਵੀ ਪਹਿਲਾ ਸੌਦਾ ਸਿਰੇ ਚੜ ਗਿਆ, ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ।
ਪੂਰਾ ਕਰੋ।
ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਬਾਈ ਕਿਹੜਾ ਪਿੰਡ ਆਪਣਾ?
ਬਰਗਾੜੀ।
ਬਰਗਾੜੀ ਹੈ ਬਾਈ ਦਾ ਪਿੰਡ, ਜੀ ਨੇ ਵੇਚਿਆ ਬੱਕਰਾ ਆਹ।
ਆ ਕੀ?
ਤੇ ਅੱਠ ਹਜ਼ਾਰ ਦਾ, ਦੋ ਸੌ ਘੱਟ ਅੱਠ ਹਜ਼ਾਰ ਦਾ ਸੌਦਾ ਸਿਰੇ ਚੜਾਤਾ। ਕੀ ਮੰਗਿਆ ਬਾਈ ਸਿਰੇ ਦਾ?
ਕਿੰਨਾ ਲਾਇਆ ਸੀ ਆਪਾਂ ਪਹਿਲਾਂ?
ਛੇ ਲਾ ਤਾ।
ਸਾਢੇ ਛੇ ਹਜ਼ਾਰ, ਸੱਤ ਹਜ਼ਾਰ, ਸੱਤ ਹਜ਼ਾਰ ਦੋ ਸੌ ਗਏ ਲਿਖਾਈ ਉਹ ਕਰ।
ਨਹੀਂ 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 ਨਹੀਂ, ਮੇਰੇ ਕੋਲ ਨਹੀਂ।
ਬਾਰਾਂ ਹਜ਼ਾਰ ਮੰਗਦਾ ਇਹਦਾ।
ਪੰਜ ਹਜ਼ਾਰ ਲਾਇਆ ਆਪਾਂ।
ਆ ਜਾ। ਹੈਲੋ ਤੀਰੇ ਦੇਣ ਲੈਣ ਵਾਲੀ ਗੱਲ ਦੱਸ।
ਨਹੀਂ ਨਹੀਂ ਬਾਈ, ਮੈਨੇ
ਕਿੰਨੇ ਲਾਏ ਆ ਕਹਿੰਦਾ?
ਸੱਤ ਲਾਇਆ, ਸੱਤ ਲਾਇਆ।
ਸੱਤ ਉਹਨੇ ਲਾਏ ਸੀ, ਮੈਂ ਆਪਾਂ ਸਾਢੇ ਛੇ ਲਾਏ ਸੀ।
ਚੱਲ ਕੋਈ ਨਾ, ਸੱਤ ਲਾਇਆ ਤੇ ਸੱਤ। ਹੋਰ ਫਿਰ ਕਿੰਨੇ ਦੀ? ਫਿਰ ਪਤਾ ਵੀ ਲੱਗੇ, ਪਤਾ ਵੀ ਲੱਗੇ। ਕੋਈ ਨਹੀਂ ਫਿਰ, ਹਾਂ ਦੱਸ।
ਯਾਰ ਮੈਂ ਤਾਂ ਬਾਰਾਂ ਹਜ਼ਾਰ ਮੰਗਿਆ, ਮੈਂ ਕਿਹਾ ਨੌ ਹਜ਼ਾਰ ਦੀ ਤੇ ਫਿਰ ਸੱਤ ਹਜ਼ਾਰ ਦਾ ਵੀ ਧੱਕਾ ਨਹੀਂ।
ਆ ਲੈ ਯਾਰ, ਹੁਣ ਬਸ ਯਾਰ ਕੋਈ ਨਹੀਂ।
ਨਹੀਂ, ਸੱਤ ਤੋਂ ਉੱਤੇ ਲੈਣੀ।
ਬਹੱਤਰ ਸੌ ਦੀ
ਉਹ ਨਾ ਭਰਾਵਾ।
ਹੋ ਗਈ
ਬਹੱਤਰ ਹੁਣ ਲਾਈ ਜਾਂਦੇ ਪਹਿਲੇ, ਬਹੱਤਰ ਤਾਂ ਲਾ ਕੇ ਗਏ ਆ ਇਹ।
ਹਾਂ।
ਨਹੀਂ ਹੋਣੀਗੀ।
ਸੱਤ ਹੀ ਗਿਆ ਤਾਂ।
ਸਹੀ ਆ, ਦੰਦਾਂ ਦੰਦਾਂ ਦੀ ਕਾਇਮ ਹੈ।
ਜਮਾ ਨਵੀਂ ਬੱਕਰੀ ਯਾਰ, ਦੰਦਾਂ ਦੀ ਲੈ, ਨਵੀਂ ਬੱਕਰੀ ਆ।
ਖਾਲੀ ਆ।
ਕਿਵੇਂ?
ਖਾਲੀ ਆ।
ਕਿਵੇਂ?
ਖਾਲੀ ਆ।
ਯਾਰ ਮੈਨੂੰ ਨਹੀਂ ਪਤਾ ਖਾਲੀ ਦੇ ਗੱਭਣਾ ਹੈ ਗੱਭਣਾ, ਆਪਾਂ ਖਾਲੀ ਕਹਿ ਕੇ ਦੇਣੀ ਆ।
ਹਾਂ ਵੀ ਖਾਲੀ ਕਰਕੇ।
ਮੈਨੂੰ ਕੋਈ ਪਤਾ ਨਹੀਂ ਖਾਲੀ ਦੇ ਗੱਭਣਾ ਕਿੰਨਾ ਨੰਬਰ ਰੌਲਾ ਪੈਂਦਾ ਆਪਣੇ। ਉਹ ਨਹੀਂ ਹੋਣੀ।
ਹੁਣ ਬਾ ਬੋਲਣਾ ਨਹੀਂ।
ਉਹ ਨਹੀਂ ਹੋਣੀ।
ਪਾਲਾ ਚੁੱਪ।
ਉਹ ਨਹੀਂ ਹੋਣੀ।
ਪਝੱਤਰ ਸੌ ਦੀ ਹੋ ਗਈ।
ਨਹੀਂ ਹੋਣੀ।
ਪਝੱਤਰ ਸੌ ਦੀ ਹੋ ਗਈ।
ਉਹ ਨਾ ਭਰਾ।
ਹੋ ਗਈ ਯਾਰ ਸੀਰੇ ਯਾਰ, ਉਹ ਪਾ- ਉਹ ਨਹੀਂ ਹੋ ਗਈ ਯਾਰ, ਹੋ ਗਈ ਸੀਰੇ, ਲੈ ਫੜ।
ਉਹ ਫੜਾ ਦੇ, ਐਵੇਂ ਫੜਾ ਦੇ ਯਾਰ, ਉਹ ਨਹੀਂ ਹੋਣੀ।
ਉੱਤੇ ਲੈਣੀ ਆਪਾਂ, ਮੇਰੀ ਗੱਲ ਸੁਣ, ਸੱਤ।
ਨਹੀਂ, ਪਝੱਤਰ ਸੌ ਦੀ ਕਰਤੀ ਬਸ।
ਉਹ ਨਹੀਂ ਹੋਣੀ ਗੁਰਪ੍ਰੀਤ ਯਾਰ, ਉਹ ਨਹੀਂ ਹੋਣੀ।
ਉਹ ਮੰਨੀ ਦੀ ਹੁੰਦੀ ਸੀ।
ਉਹ ਤੂੰ ਰਹਿਣ ਦੇ ਯਾਰ।
ਉਹ ਸਹੀ ਆ।
ਸੌਦਾ ਖੁਸ਼ ਹੋ ਕੇ
ਕੌਣ ਤੈਨੂੰ ਪਝੱਤਰ ਸੌ ਦੀ ਬੱਕਰੀ?
ਚੱਲ ਲੈ ਫੜ ਲੈ, ਫੜ ਲੈ।
ਨਹੀਂ ਹੋਣੀ।
ਸਹੀ ਆ ਪਝੱਤਰ।
ਉਹ ਨਹੀਂ ਸਹੀ।
ਸਹੀ ਆ, ਮੰਨ ਲੈ ਫਿਰ।
ਉਹ ਨਹੀਂ ਸਹੀ ਯਾਰ।
ਮੈਂ ਸੱਤ ਦਾ ਗਾ ਖੜਾ।
ਤੂੰ ਛੇ ਦਾ ਗਾ ਖੜ ਯਾਰ।
ਉਹ ਚੱਲ ਕੋਈ ਨਹੀਂ ਫਿਰ ਆਪਾਂ ਪਝੱਤਰ ਸੌ ਲਾਦਾ ਮੁੱਕਦਾ ਉਹ ਵੀ ਨਹੀਂ।
ਨਹੀਂ
ਉਤਲੇ ਅਸੀਂ ਦੇ ਦਿਆਂਗੇ ਯਾਰ, ਤੂੰ ਕਰ ਸਹੀ ਸੌਦਾ।
ਗੁਰਪ੍ਰੀਤ ਨਹੀਂ ਹੋਣੀ।
ਦੇ ਸਹੀ ਆ।
ਉਹ ਨਹੀਂ ਸਹੀ ਹੁੰਦੀ, ਮੈਂ ਕਹਿੰਦਾ ਖੋਲ ਲਾ।
ਹੋਰ ਫਿਰ ਕੀ ਹੈ ਫਿਰ?
ਨਹੀਂ, ਸੱਤ ਉੱਤੇ ਲੈਣੀ ਨਹੀਂ ਗੁਰਪ੍ਰੀਤ ਆਪਾਂ।
ਉਹ ਜਿੱਥੇ ਝਾਕ ਕਰਦਾ ਉੱਥੇ ਕਰ ਦੇ।
ਮੈਂ ਨੌ ਤੋਂ ਘੱਟ ਦੇਣੀ ਨਹੀਂ, ਮੈਂ ਨੌ ਤੋਂ ਘੱਟ ਦੇਣੀ ਨਹੀਂ।
ਉਹ ਖੜ ਜਾਊਗਾ ਆਪ ਹੀ।
ਉਹ ਪਝੱਤਰ ਸੌ ਤੂੰ ਹਾਂ ਤਾਂ ਕਰੇ, ਅਸੀਂ ਮਿੰਟਾਂ 'ਚ ਪੈਸੇ ਗਿਣਵਾ ਦਿਆਂਗੇ ਉਦੋਂ।
ਜਾ ਲਿਖਾਈ ਕਰਾ ਦੇ ਯਾਰ ਪਝੱਤਰ ਸੌ ਜਾ ਫੜ ਲੈ ਹੁਣ,
ਨਹੀਂ ਮਹਿੰਗੀ।
ਉਹ ਚੱਲ ਕਰਾ ਦੇ, ਛੱਡ ਖੜਾ ਯਾਰ।
ਫੜ ਲੈ ਯਾਰ, ਜਾ ਕਰਾ ਲਿਖਾਈ ਯਾਰ ਦੋ ਹਜ਼ਾਰ ਜਾ ਕਰਾ ਲਿਖਾਈ।
ਚੱਕ ਲੈ ਵੀ, ਠੀਕ ਆ, ਸਹੀ ਆ, ਸਹੀ ਆ, ਬਿਲਕੁਲ ਸਹੀ ਹੋਇਆ ਸੌਦਾ।
ਪਝੱਤਰ ਸੌ ਦੀ ਹੋ ਗਈ ਬਈ ਲਿਖਾਈ, ਕਾਸ਼ ਕਰਾ। ਜਮਾ ਸਹੀ ਹੈ, ਬਸ ਠੀਕ ਗਣਾ ਦੇ।
ਵੇ ਵੀ ਤੈਨੂੰ ਤਾਂ ਦੇਤੀ, ਉਹਨਾਂ ਨੇ ਘੋੜੀਆਂ ਵਾਲੇ ਮੇਲੇ ਨੂੰ ਨਿਕਲਣਾ।
ਕੋਈ
ਮੇਲੇ ਦਾ ਕਰਕੇ ਮੈਂ ਵੇਚੀ ਜਾਂਦਾ ਯਾਰ,
ਹਾਂ,
ਨਹੀਂ, ਸਹੀ ਆ ਤੈਨੂੰ
ਨਹੀਂ ਪਤਾ ਨਹੀਂ।
ਗਿਣ ਪੈਸੇ।
ਉਹ ਪੱਠ ਲਈ ਹੈ ਮੇਰੀ ਵਾਲੀ ਯਾਰ। ਆਹ
ਦੋ, ਤਿੰਨ।
ਲਿਖਾਈ ਉਹਦੀ ਕਰਾ ਦੇ।
ਬਾ ਲਿਖਾਈ ਤੇਰੀ ਆ, ਲਿਖਾਈ ਤੇਰੀ, ਲਿਖਾਈ
ਨਹੀਂ ਨਹੀਂ, ਲਿਖਾਈ
ਰੌਲਾ ਨਾ ਪਾਇਆ ਕਰੋ ਸੌਦਾ ਕਰਕੇ।
ਮੈਂ ਦੇ ਦੂੰ ਯਾਰ, ਹੋਰ ਦੱਸ ਜਾ ਖੋਲ ਇਹਨੂੰ।
ਲਓ, ਇਹ ਸੌਦਾ ਸਿਰੇ ਚੜ ਗਿਆ, ਅਗਲਾ ਸੌਦਾ ਤੁਹਾਨੂੰ ਦਿਖਾਉਣੇ। ਹਾਂਜੀ, ਕਿੰਨੇ ਦੇ ਕਰਤੇ ਜੀ ਜੋੜਾ?
ਆ ਆ ਇੱਕ ਮਿੰਟ ਪੁੱਛਦਾ, ਇੱਕ ਮਿੰਟ
ਇੱਕ ਮੈਂ ਹਜੇ ਸੌਦਾ ਚੱਲੀ ਜਾਂਦਾ ਇਹ ਤਾਂ ਇਹ ਤਾਂ ਪੈਸੇ ਇਹ ਤਾਂ ਉਹ ਉਹ
ਹਜੇ ਚੱਲੀ ਜਾਂਦਾ, ਨਿਬੜ ਗਿਆ?
ਸਾਢੇ ਤੇਰਾਂ ਦਾ ਹੋ ਗਿਆ ਜੀ।
ਸਾਢੇ ਤੇਰਾਂ ਦਾ ਜੋੜੇ ਦਾ ਹੀ। ਠੀਕ ਆ, ਲੈ ਵੀ
ਉਹ ਪੁੱਛਦਾ ਹਜੇ ਬਾਈ ਘਰੇ, ਉਹ ਉਹ ਪੁੱਛੀ ਜਾਂਦਾ, ਹਜੇ ਨਹੀਂ ਨਿਬੜਿਆ।
ਪੁੱਛ ਲੈ, ਪੁੱਛ ਲੈ ਯਾਰ, ਉਹ ਪੁੱਛ ਲੈ।
ਚੱਕ ਵੀ ਪੈਸੇ ਆ ਗਏ ਬਾਈ।
ਖਰਚ ਖਰਚ ਪੁੱਛ ਲੈ।
ਲੈ ਵੀ ਦਾਦਾ ਮੂੰਹ ਉਰੇ ਨੂੰ ਕਰ ਲਾ।
ਪਤਾ ਕੀ ਅਗਲੇ ਨੇ ਮੰਨ ਲਾ ਹੁਣ ਅਗਲੇ ਦੀ ਰੋਟੀ ਤੇ ਨਹੀਂ ਖੋਲ ਸਕਦੇ ਨਾ ਆਪਾਂ।
ਸਹੀ ਆ,
ਮੰਨ ਲਾ ਹੁਣ ਜੇ ਉਹਨਾਂ ਅਹ, ਇਹਨਾਂ ਨੇ ਚੀਜ਼ ਲੈਂਦੀ, ਇਹਨਾਂ ਦੀ ਵੀ ਚੀਜ਼ ਆ, ਇਹਨਾਂ ਨੇ ਵੀ ਆਪਦੀ ਚੀਜ਼ ਦੇ ਪੈਸੇ ਮੰਗਣੇ ਆ।
ਪੈਸੇ ਵਟਣੇ ਆ।
ਤੇ ਪਰ ਜਿਹਨੇ ਲੈਣੀ ਆ ਰੋਟੀ ਉਹਨੇ ਵੀ ਖਾਣੀ ਆ। ਤੇਲ ਫੂਕਣਾ, ਪਰਚੀ ਕਟਾਉਣੀ ਆ, ਗੱਡੀ ਦਾ ਖਰਚਾ।
ਹੂੰ, ਸਹੀ ਆ,
ਇਹ ਨਹੀਂ ਹੁੰਦਾ ਵੀ ਇਕੱਲਾ ਇਹ ਇਹ ਇਹਨਾਂ ਦਾ ਲੈ ਲਿਆ ਤੇ ਵੀ ਯਾਰ ਇਹਨਾਂ ਦਾ ਵਿਕੂਗਾ।
ਹਾਂ
ਜੇ ਇਹ ਇਹ ਇੱਥੇ ਪੰਦਰਾਂ ਹਜ਼ਾਰ ਦਾ ਲਿਆ ਤੇ ਪੰਦਰਾਂ ਹਜ਼ਾਰ ਦਾ ਨਹੀਂ ਵਿਕਣਾ ਗਾਂਹ ਜਾ ਕੇ।
ਸਹੀ ਆ,
ਉਹਨੇ ਵੀ ਦੋ ਰੁਪਏ ਕਮਾਉਣੇ ਆ।
ਬਿਲਕੁਲ। ਕੀ ਬਣ ਗਿਆ ਬਾਈ ਹੁਣ?
ਉਹਨੂੰ ਕਰਾਂ ਹੁਣ ਬੱਕਰਿਆਂ ਨੂੰ ਬੱਕਰੇ ਦੱਸ ਲੈਣ ਦਿਓ।
ਦੋਨੇ ਨਾਗ ਵੇਚ ਗਏ।
ਕਿਹੜਾ ਪਿੰਡ ਆ ਬਾਈ ਦਾ?
ਬਾਈ ਦਾ ਪਿੰਡ ਦਾ
ਬਰਗਾੜੀ ਆ। ਕਿੰਨੇ ਦਾ ਹੋ ਗਿਆ?
ਸਾਢੇ ਤੇਰਾਂ।
ਖੁਸ਼ ਆ ਹੁਣ? ਫੁੱਲ ਪੈਸੇ ਵਟੇ ਗਏ, ਇਦੂ ਰੁਪਈਆ ਵੀ ਨਹੀਂ ਵੱਧ ਵਟਾ ਸਕਦਾ।
ਸਾਢੇ ਤੇਰਾਂ ਹਜ਼ਾਰ ਰੁਪਏ ਲਾਤਾ ਬਾਈ, ਜਿਹੜਾ ਬੱਕਰਾ ਪੈਂਤੀ ਸੌ ਦਾ ਜਾਂ ਪੰਤਾਲੀ ਸੌ ਦਾ ਵੇਚ ਗਿਆ ਨਾਲ।
ਹਾਂ
ਨਾਲ ਦਾ ਪੂਰਾ ਜਵੈਗ।
ਹਾਂ, ਨਾਲ ਦਾ ਬੱਕਰਾ ਵੇਖ ਲਓ ਤੁਸੀਂ, ਜਮਾ ਉਹਦੇ ਚ ਵਜਨ ਠੀਕ ਆ, ਕਿਉਂਕਿ ਰੋਟੀ ਉਹਨੇ ਵੀ ਖਵਾਣੀ ਆ।
ਸਹੀ, ਜਮਾ ਛੋਟਾ ਬੱਕਰਾ
ਇਹ ਪੰਦਰਾਂ ਹਜ਼ਾਰ ਰੁਪਏ ਦਾ ਮੈਂ ਦੇਊਂਗਾ। ਮੈਂ ਕਿਹਾ ਜੀ ਪੰਦਰਾਂ ਚ ਨਹੀਂ ਵਿਕਣਾ ਬਾਈ ਤੇਰਾ।
ਨਹੀਂ ਵਿਕਣਾ ਬਾਈ, ਇਹ ਗਾਂ ਵਾਲੇ ਤੋਂ ਵੀ ਨਹੀਂ ਵਿਕਣਾ ਪੰਦਰਾਂ ਦਾ।
ਹਾਂ,
ਵੀ ਜੇ ਰੋਟੀ ਹੋ ਸਕਦਾ ਰਲਾ ਮਿਲਾ ਕੇ ਕੋਈ ਹੋਰ ਵਿੱਚ ਪਾ ਜੇ ਤਾਂ ਰੋਟੀ।
ਉਹ ਤਾਂ ਯਾਰ ਅਗਲੇ ਨੇ ਮੰਨ ਲਾ ਉਹਦੇ ਕੰਮ ਕਰਦਾ, ਉਹਦੇ ਤੁਰਿਆ ਤੁਰਿਆ ਜਾਂਦਾ ਉਹ ਤਾਂ।
ਹੂੰ,
ਇਹਨੇ ਅੱਜ ਲੈ ਲਿਆ ਕਿਤੇ, ਉਸ ਗਾਂ ਹੋਰ ਲੈ ਲਿਆ ਇਹਨਾਂ ਤੋਂ।
ਲਓ ਵੀ ਅਗਲਾ ਸੌਦਾ ਵਿਖਾਵਾਂਗੇ ਤੁਹਾਨੂੰ।
ਤੈਨੂੰ ਪੈਸੇ ਲੱਗੇ ਦੇ ਦੇ ਮੈਨੂੰ।
ਕਿਹੜੇ ਦੇ? ਇਹ ਵੀ ਸਹੀ ਸੀ, ਤੇ ਵੀ ਠੀਕ ਸੀ।
ਦੋ, ਤਿੰਨ, ਚਾਰ, ਪੰਜ,
ਓਏ ਖੜਾ ਗਿਆਨੀ, ਗਿਆਨੀ ਦਾ ਉਹ ਮੇਰਾ ਨਹੀਂ ਹੈ। ਆਵੇ ਖੜਾ।
ਆ ਐ ਨੂੰ ਇੱਥੇ ਰਹਿ ਨਾਲ।
ਬੋਲੋ। ਪਿੱਛੇ
ਇੰਨੇ ਬੰਦੇ ਕੇ ਗਲਤ ਲੱਗਿਆ ਮੈਂ।
ਛੇ, ਆ ਫੜ
ਸਾਢੇ ਛੇ।
ਆ ਲੈ ਸੱਤ ਸੱਤ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ।
ਚਾਰ
ਚਾਰ ਹਜ਼ਾਰ ਇਹ ਹੋ ਗਿਆ।
ਚਾਰ ਹਜ਼ਾਰ ਹੋ ਗਿਆ।
ਹਜ਼ਾਰ ਹੋ ਗਿਆ।
ਇਹ ਹੋ ਗਿਆ ਆਪਣਾ ਸਾਢੇ ਗਿਆਰਾਂ ਹਜ਼ਾਰ ਹੈ ਨਾ?
ਸਾਢੇ ਗਿਆਰਾਂ ਹਜ਼ਾਰ ਰੁਪਏ।
ਇਹ ਗਿਆਰਾਂ ਹੋ ਗਿਆ, ਗਿਆਰਾਂ ਹੋ ਗਿਆ,
ਗਿਆਰਾਂ ਹੋ ਗਿਆ, ਸੱਤ ਤੇ ਚਾਰ
ਆ ਪਹਿਲਾਂ
ਗਿਆਰਾਂ ਹੋ ਗਿਆ, ਗਿਆਰਾਂ ਗਿਆਰਾਂ ਹੋ ਗਿਆ, ਗਿਆਰਾਂ
ਗਿਆਰਾਂ ਹੋ ਗਿਆ, ਗਿਆਰਾਂ ਗਿਆਰਾਂ ਹੋ ਗਿਆ, ਸੱਤ
ਗਿਆਰਾਂ ਗਿਆਰਾਂ
ਗਿਆਰਾਂ ਹੋ ਗਿਆ।
ਗਿਆਰਾਂ ਹਜ਼ਾਰ ਹੋ ਗਿਆ,
ਸੱਤ ਪਹਿਲਾਂ, ਹਾਂ ਗਿਆਰਾਂ ਹੋ ਗਿਆ।
ਗਿਆਰਾਂ ਹੋ ਗਿਆ। ਸੱਤ ਤੇ ਚਾਰ ਗਿਆਰਾਂ ਹੋ ਗਿਆ।
ਗਿਆਰਾਂ ਹੋ ਗਿਆ।
ਹਾਂ, ਬਾਕੀ ਦੇ ਦੇ ਦਿੰਦੇ ਹੁਣ ਇੱਥੇ ਆ ਜਾ।
ਹਾਂ,
ਚਲੋ ਕਰਾਓ ਲਿਖਾਈ ਬਾਈ।
ਲਿਖਾਈ ਕਰਾਓ ਫਿਰ। ਲੈ ਵੀ ਦੋਸਤੋ, ਸਾਢੇ ਤੇਰਾਂ ਹਜ਼ਾਰ, ਸਾਢੇ ਤੇਰਾਂ ਸੌ ਹੈ ਨਾ,
ਲਿਖਾਈ ਲਿਖਾਈ
ਸਾਢੇ ਤੇਰਾਂ ਚ।
ਸਾਢੇ ਤੇਰਾਂ ਹਜ਼ਾਰ ਦੋਸਤੋ।
ਆਪੋ ਆਪਣੀ ਨਾਲੇ ਨਾਲ।
ਠੀਕ ਸਹੀ ਹੈ ਜੀ, ਸਹੀ।
ਲਿਖਾਈ ਆਪੋ ਆਪਣੀ ਬਾਈ, ਲਿਖਾਈ।